S T V production Surrey Canada Paul Waraich show ਦੇ ਵਿੱਚ ਸਵਾਗਤ ਹੈ ਤੁਹਾਡਾ ਸਭ ਦਾ। ਅ, ਪੰਜਾਬੀ ਪ੍ਰਿੰਟ ਮੀਡੀਆ ਦੀ ਆਪਾਂ ਲੜੀ ਸ਼ੁਰੂ ਕੀਤੀ ਹੈ। ਪਹਿਲੇ ਦੋ ਭਾਗਾਂ ਦੇ ਵਿੱਚ ਤੁਸੀਂ ਕਾਫੀ ਕੁਝ ਜਾਣ ਲਿਆ ਹੈ। ਅੱਜ ਆਪਾਂ ਤੀਜੇ ਭਾਗ ਵਿੱਚ ਅਖਬਾਰਾਂ ਦੀ ਗੱਲਬਾਤ ਕਰਾਂਗੇ, ਪ੍ਰਿੰਟ ਮੀਡੀਆ ਦੀ ਗੱਲਬਾਤ ਕਰਾਂਗੇ। ਉੱਨੀਵੀਂ ਸਦੀ ਦੇ ਅਖੀਰ ਦੇ ਵਿੱਚ ਪੰਜਾਬੀ ਦੀਆਂ ਅਖਬਾਰਾਂ ਅਤੇ ਰਸਾਲੇ ਛਪਣੇ ਆਰੰਭ ਹੋਏ ਮੰਨੇ ਜਾਂਦੇ ਹਨ। ਇੱਥੇ ਧਿਆਨਯੋਗ ਗੱਲ ਇਹ ਹੈ ਕਿ ਸ਼ੁਰੂਆਤੀ ਪੰਜਾਬੀ ਪੱਤਰਕਾਰੀ ਸਾਹਿਤ ਦੇ ਕਾਫੀ ਨਜ਼ਦੀਕ ਰਹੀ ਹੈ। ਇਸ ਵਿਚਾਰ ਨਾਲ ਆਮ ਸਹਿਮਤੀ ਬਣਦੀ ਹੈ ਕਿ ਇਸ ਦੌਰ ਵਿੱਚ ਵਿੱਦਿਆ ਯਾਰਕ, ਪੰਜਾਬ ਸੰਪਾਰਕ, ਨਿਰਗੁਣਿਆਰਾ, ਖਾਲਸਾ ਅਖਬਾਰ, ਖਾਲਸਾ ਸਮਾਚਾਰ ਅਤੇ ਸਿੰਘ ਸਭਾ ਗਜਟ ਨੇ ਪੰਜਾਬੀ ਪੱਤਰਕਾਰੀ ਦਾ ਮੁੱਢ ਬੰਨ੍ਹਿਆ ਸੀ। ਇਹਨਾਂ ਪੱਤਰਾਂ ਰਾਹੀਂ ਸਾਹਿਤਕ ਪੱਤਰਕਾਰੀ ਨੂੰ ਕਾਫੀ ਉਤਸ਼ਾਹ ਮਿਲਿਆ। ਐਡਸਨ ਐਜਫੋਰਡ ਨੇ ਉੱਨੀ ਸੌ ਸੈਂਤੀ ਦੌਰਾਨ ਪਹਿਲੀ ਵਾਰ ਸਾਹਿਤਕ ਪੱਤਰਕਾਰੀ ਦਾ ਜ਼ਿਕਰ ਕੀਤਾ ਸੀ। ਸਾਹਿਤਕ ਪੱਤਰਕਾਰੀ ਤੋਂ ਭਾਵ ਹੈ ਕਿ ਜਿਵੇਂ ਕਿ ਸੈਮੀਨਾਰਾਂ, ਕਵੀ ਸੰਮੇਲਨਾਂ, ਪੁਸਤਕ ਰਿਲੀਜ਼ ਦਾ ਪ੍ਰੋਗਰਾਮ ਹੋਵੇ, ਨਾਟਕਾਂ ਅਤੇ ਹੋਰਨਾਂ ਸਾਹਿਤਕ ਪ੍ਰੋਗਰਾਮਾਂ ਆਦਿ ਦੀ ਪੱਤਰਕਾਰੀ ਤੋਂ। ਰੋਜ਼ਾਨਾ ਹਫ਼ਤਾਵਾਰੀ ਅਖਬਾਰਾਂ ਰਸਾਲਿਆਂ ਵਿੱਚ ਨਾਲੋਂ ਨਾਲ ਸਾਹਿਤਕ ਖਬਰਾਂ ਵੀ ਛਪਦੀਆਂ ਰਹਿੰਦੀਆਂ ਸਨ। ਰਿਵਿਊ ਅਤੇ ਲੇਖਾਂ ਆਦਿ ਵੀ ਅਖਬਾਰਾਂ ਵਿੱਚ ਅਤੇ ਰਸਾਲਿਆਂ ਵਿੱਚ ਅਕਸਰ ਹੀ ਛਪਦੇ ਰਹਿੰਦੇ ਨੇ। ਇਹਨਾਂ ਦਾ ਵਿਸ਼ਲੇਸ਼ਣ ਵੀ ਕੀਤਾ ਜਾਂਦਾ ਸੀ। ਇਸ ਸੰਬੰਧ ਵਿੱਚ ਪ੍ਰੀਤਮ, ਫੁਲਵਾੜੀ, ਪ੍ਰੀਤਲੜੀ, ਪੰਜ ਦਰਿਆ, ਆਰਸੀ, ਨਾਗਮਣੀ, ਸਿਰਜਣਾ, ਅਕਸ਼, ਸਮਕਾਲੀ ਸਾਹਿਤ ਅਤੇ ਸਮਦਰਸ਼ੀ, ਸ਼ਬਦ ਬੂੰਦ, ਸੱਚੇ ਪਾਤਸ਼ਾਹ ਆਦਿ ਰਸਾਲੇ ਮਹੱਤਵਪੂਰਨ ਮੰਨੇ ਜਾਂਦੇ ਨੇ ਉਹਨਾਂ ਦੌਰ ਦੇ ਵਿੱਚ। ਵੈਸੇ ਰਸਾਲੇ ਤਾਂ ਬਹੁਤ ਜ਼ਿਆਦਾ ਨੇ, ਪਰ ਇਹ ਜਿਹੜੇ ਸਾਡੇ ਇਹ ਖੋਜਕਾਰਾਂ ਨੇ, ਵਿਦਵਾਨਾਂ ਨੇ ਪੁਸਤਕਾਂ ਦੇ ਵਿੱਚ ਖੋਜ ਕਰਕੇ ਲਿਖੇ ਨੇ, ਮੈਂ ਉਹਨਾਂ ਦਾ ਹੀ ਜ਼ਿਕਰ ਕੀਤਾ। ਵੈਸੇ ਤੁਹਾਡੇ ਜ਼ਿਹਨ ਦੇ ਵਿੱਚ ਹੋਰ ਵੀ ਰਸਾਲੇ ਬਹੁਤ ਹੋਣਗੇ। ਇਹ ਨਹੀਂ ਕਿ ਇੱਥੇ ਗੱਲ ਮੁੱਕ ਗਈ, ਜਿਹੜੀ ਮੈਂ ਗੱਲ ਕਰਤੀ ਉੱਥੇ ਨਹੀਂ, ਪਰ ਇਹ ਬੜਾ ਵੱਡਾ ਦਾਇਰਾ ਹੈ, ਇਹ ਪੂਰਾ ਬਿਆਨ ਕਰਨਾ ਅਤ ਮੁਸ਼ਕਲ ਹੈ। ਪੰਜਾਬੀ ਪ੍ਰਿੰਟ ਮੀਡੀਆ ਦੇ ਅਹਿਮ ਅੰਗ ਧਾਰਮਿਕ ਹਫ਼ਤਾਵਾਰੀ ਪੱਤਰਾਂ ਦੀ ਮੁੱਖ ਭੂਮਿਕਾ ਰਹੀ ਹੈ। ਇਹਨਾਂ ਵਿੱਚ ਪੰਜਾਬੀ ਰਿਪੋਰਟਰ, ਪੰਥ ਪ੍ਰਕਾਸ਼, ਅਕਾਲ ਸੇਵਕ, ਜਥੇਦਾਰ ਪ੍ਰਕਾਸ਼, ਖਾਲਸਾ ਗਜਟ ਆਦਿ ਸ਼ਾਮਲ ਸਨ। ਤਿੰਨ ਰੋਜ਼ਾ ਸੱਚਾ ਢੰਡੋਰਾ ਅਤੇ ਪੰਦਰਾਂ ਰੋਜ਼ਾ ਖਾਲਸਾ ਧਰਮ ਦੀਪਕ ਨੇ ਵੀ ਵਿਸ਼ੇਸ਼ ਯੋਗਦਾਨ ਪਾਇਆ ਹੈ। ਨਾਲੋਂ ਨਾਲ ਪੰਜਾਬੀ ਅਖਬਾਰਾਂ ਵੀ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਦਾ ਵਿਸ਼ੇਸ਼ ਅੰਗ ਬਣਦੀਆਂ ਰਹੀਆਂ ਨੇ। ਸੋ ਪੰਜਾਬੀ ਟ੍ਰਿਬਿਊਨ, ਅਜੀਤ, ਅਕਾਲੀ ਪੱਤਰਕਾਰ, ਜਗਬਾਣੀ, ਸਪੋਕਸਮੈਨ, ਅੱਜ ਦੀ ਆਵਾਜ਼, ਨਵਾਂ ਜ਼ਮਾਨਾ, ਦੇਸ਼ ਦਰਪਣ ਆਦਿ ਅਖਬਾਰਾਂ ਨੇ ਪੰਜਾਬੀ ਪ੍ਰਿੰਟ ਮੀਡੀਆ ਵਿੱਚ ਚੋਖਾ ਹਿੱਸਾ ਪਾਇਆ ਹੈ। ਪੰਜਾਬੀ ਅਖਬਾਰਾਂ ਦੀ ਹੋਂਦ ਅਠਾਰਾਂ ਸੌ ਸਤਾਹਠ ਵਿੱਚ ਅਖਬਾਰ ਸ੍ਰੀ ਦਰਬਾਰ ਸਾਹਿਬ ਦੇ ਆਗਾਜ਼ ਤੋਂ ਮੰਨੀ ਜਾਂਦੀ ਹੈ। ਇਹ ਇੱਕ ਧਾਰਮਿਕ ਅਖਬਾਰ ਸੀ। ਪੰਜਾਬੀ ਵਿੱਚ ਧਾਰਮਿਕ ਅਖਬਾਰਾਂ ਦੀ ਉਸ ਵਕਤ ਭਰਮਾਰ ਸੀ। ਸੋ ਜਿਹੜੇ ਪਾਠਕ ਸੀ, ਉਹ ਵੀ ਜ਼ਿਆਦਾ ਧਾਰਮਿਕ ਹੀ ਸੀ। ਹੁਣ ਪੰਜਾਬੀ ਪ੍ਰਿੰਟ ਮੀਡੀਆ ਵਿੱਚ ਵੀ ਵੰਨਗੀ ਆ ਗਈ ਹੈ। ਹੁਣ ਵਿਸ਼ੇਸ਼ ਸਪਲੀਮੈਂਟ, ਮੈਗਜ਼ੀਨ, ਸਪੋਰਟਸ ਸੈਕਸ਼ਨ ਰੰਗਦਾਰ ਛਪਣੇ ਸ਼ੁਰੂ ਹੋ ਗਏ ਹਨ। ਫਿਲਮੀ ਖਬਰਾਂ ਵੀ ਛਪਦੀਆਂ ਹਨ। ਸੋ ਇਸ ਦੇ ਨਾਲ ਜਿਵੇਂ ਕਿ ਹੁਣ ਸੂਬਾਈ, ਰਾਸ਼ਟਰੀ ਅਤੇ ਅੰਤਰਰਾਸ਼ਟਰੀ ਖਬਰਾਂ ਛਪਦੀਆਂ ਹਨ, ਲੋਕਾਂ ਦੇ ਵਿੱਚ ਦਿਲਚਸਪੀ ਹੋਰ ਬਹੁਤ ਵਧੀ ਹੋਈ ਹੈ। ਅੱਜ ਕੱਲ੍ਹ ਇਹ ਜੋ ਪ੍ਰਿੰਟ ਮੀਡੀਆ ਹੈ, ਅਖਬਾਰਾਂ ਨੇ, ਇਹ ਪੂਰੇ ਵਿਸ਼ਵ ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਡੇ ਤੱਕ ਪਹੁੰਚਾਉਂਦੀਆਂ ਨੇ। ਸੋ ਬਹੁਤ ਤਰੱਕੀ ਕੀਤੀ ਹੈ ਪੰਜਾਬੀ ਪ੍ਰਿੰਟ ਮੀਡੀਆ ਨੇ। ਅੱਜ ਇੰਨਾ ਹੀ, ਇਹ ਭਾਗ ਤਿੰਨ ਹੈ ਤੇ ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਤਾਰ ਦੇ ਵਿੱਚ ਜਾਣਕਾਰੀ ਕਰਾਂਗੇ। ਇਹ ਸਾਰੀ ਜਾਣਕਾਰੀ ਇਹ ਜਿਹੜੇ ਸਾਡੇ ਖੋਜਕਾਰ ਨੇ, ਵਿਦਵਾਨ ਨੇ, ਉਹਨਾਂ ਦੀ ਜਿਹੜੀ ਖੋਜ ਕੀਤੀਆਂ ਹੋਈਆਂ ਪੁਸਤਕਾਂ ਦੇ ਵਿੱਚੋਂ ਇਹ ਜਾਣਕਾਰੀ ਇਕੱਤਰ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਗਰ ਤੁਸੀਂ ਅਜੇ ਤੱਕ S T V Surrey Paul Waraich show ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਵੋ ਅਤੇ ਬੈਲ ਦਾ ਸਾਈਨ we on ਕਰ ਲਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਵੀਂ ਵੀਡੀਓ ਵੇਖ ਕੇ ਤੁਸੀਂ ਆਪਣੀ ਜਾਣਕਾਰੀ ਦੇ ਵਿੱਚ ਵਾਧਾ ਕਰ ਸਕੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।